ਹੁਣ ਸਵਾਲ ਇਹ ਹੈ ਕਿ ਇਹ ਲੋਕ ਸਭਾ ਦੀਆਂ ਚੋਣਾਂ, ਲੋਕ ਸਭਾ ਦੇ ਵਿੱਚ ਆਪਾਂ ਪ੍ਰਧਾਨ ਮੰਤਰੀ ਚੁਣਦੇ ਹਾਂ ਥਰੂ ਆਪਣੇ ਸਾਂਸਦ, ਹੈ ਨਾ ਜੀ?
ਜੀ।
ਸਾਂਸਦ ਕੀ ਕੀ ਕੰਮ ਕਰ ਸਕਦਾ ਜਿਹੜਾ ਪਾਰਲੀਮੈਂਟੇਰੀਅਨ ਹੁੰਦਾ? ਕੀ ਇੱਥੇ ਦੇ ਸਾਂਸਦ ਨੇ ਆਪਣੀ ਭੂਮਿਕਾ ਨਿਭਾਈ? ਇੱਕ ਉਹਦਾ ਰਿਪੋਰਟ ਕਾਰਡ।
ਜੀ।
ਆਉਣ ਵਾਲੇ ਸਮੇਂ 'ਚ ਜਿਹੜੇ ਤੁਸੀਂ ਆਪਣੇ ਕੈਂਡੀਡੇਟਸ ਦੇ ਲਈ ਲੋਕਾਂ ਦੇ ਕੋਲ ਜਾ ਰਹੇ ਹੋ, ਉਹਨਾਂ ਨੂੰ ਦੱਸ ਰਹੇ ਹੋ, ਤੁਸੀਂ ਕੀ ਕਰੋਗੇ, ਉਸ ਦੀ ਗੱਲ ਕਰੀਏ ਆਪਾਂ?
ਜੀ ਜ਼ਰੂਰ।
ਫਿਰ ਉਹ ਲਈ ਗੱਲ ਕਰੋ। ਸਰ ਤੁਸੀਂ ਬੋਲ ਲੈਂਦੇ ਕਰੋ ਸਰ, ਵਿੱਚ ਡਿਸਟਰਬ ਨਾ ਕਰਿਆ ਕਰੋ ਸਰ। ਹੁਣ ਜੇ ਗੱਲ ਆਰਾਮ ਨਾਲ ਕਰ ਰਹੇ, ਹੁਣ ਗੱਲ ਕਰ ਲਓ।
ਜਦੋਂ ਤੁਹਾਡੀ ਵਾਰੀ ਆਈ, ਤੁਸੀਂ ਸੁਣ ਲਓ, ਤੁਸੀਂ ਬੋਲਿਓ।
ਦੇਖੋ, ਜਦੋਂ ਵੀ ਗੱਲ ਆਂਦੀ ਹੈ Punjab ਦੀ ਤਾਂ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ Punjab ਦੇ ਮੁੱਦੇ ਚੱਕਦਾ ਹੈ, Punjab ਨਾਲ ਖੜਦਾ ਹੈ। ਸਾਡੇ ਲਈ Punjab ਦਾ ਮੁੱਦਾ, ਸਾਡੇ ਲਈ ਮੁੱਦੇ ਹਨ ਜੀ SYL, ਸਾਡੇ ਲਈ ਮੁੱਦਾ ਹੈ ਜੀ ਚੰਡੀਗੜ੍ਹ, ਸਾਡੇ ਲਈ ਮੁੱਦਾ ਹੈ ਸਾਡੇ ਕਿਸਾਨ, ਸਾਡੇ ਲਈ ਮੁੱਦਾ ਹੈ ਕਿ ਝੋਨੇ ਦੀ MSP ਜਿਹਦੀ ਆਮ ਆਦਮੀ ਪਾਰਟੀ ਸਿਫਾਰਿਸ਼ ਕਰਕੇ ਆਈ ਹੈ ਸੁਪਰੀਮ ਕੋਰਟ ਦੇ ਵਿੱਚ ਕਿ MSP ਖਤਮ ਕੀਤੀ ਜਾਵੇ, ਸਾਡੇ ਲਈ ਉਹ ਮੁੱਦਾ ਹੈ ਸਾਡੇ ਲਈ। ਜੀ।
ਮੈਂ ਜਵਾਬ ਲੈ ਲਾਂ? ਪਾਰਟੀ ਤੋਂ ਸ਼ੁਰੂ ਕਰੂੰਗਾ, ਆਮ ਆਦਮੀ ਪਾਰਟੀ ਤੋਂ। ਤੁਸੀਂ ਪਹਿਲੀ ਸ਼ਾਂਤੀ ਨਾਲ ਖੜੇ ਰਹੋ, ਤੁਸੀਂ ਵਿੱਚ ਨਾ ਬੋਲਿਓ।
ਦੇਖੋ, ਮੈਂ ਇਹਨਾਂ ਨੂੰ ਦੱਸਦਾ, ਜਿੱਥੋਂ ਤੱਕ ਸ਼੍ਰੋਮਣੀ ਅਕਾਲੀ ਦਲ ਵਾਲੇ ਕੁਐਸਚਨ ਕਰ ਰਹੇ ਆ, ਇਹਨਾਂ ਨੇ Punjab ਦਾ ਵਿਕਾਸ ਨਹੀਂ ਕੀਤਾ, ਇੱਕ ਪਰਿਵਾਰ ਦਾ ਵਿਕਾਸ ਕੀਤਾ। 7 ਤੋਂ 5 ਮਿਨਿਸਟਰੀਆਂ ਇੱਕ ਟੱਬਰ ਕੋਲੇ ਸੀਗੀਆਂ, ਇੱਕੋ ਟੱਬਰ ਕੋਲੇ ਸੀਗੀਆਂ। ਦੂਜੀ ਗੱਲ ਮੈਂ ਹੁਣ ਸਟਾਰਟ ਕਰਦਾ ਭਾਰਤੀ ਜਨਤਾ ਪਾਰਟੀ ਤੋਂ। ਇਹਨਾਂ ਨੇ ਕਿਹੜਾ ਵਾਅਦਾ, ਕਿਹੜੀ ਗਰੰਟੀ ਪੂਰੀ ਕੀਤੀ ਹੈ? 2 ਕਰੋੜ ਨੌਕਰੀਆਂ ਦਿੱਤੀਆਂ? ਨਹੀਂ ਦਿੱਤੀਆਂ। 15 ਲੱਖ ਤਾਂ ਚਲੋ ਆਪੇ ਜੁਮਲਾ ਕਹਿ ਗਏ। ਸਮਾਰਟ ਸਿਟੀ ਬਣਾਏ? ਨਹੀਂ ਬਣਾਏ। ਬਣਾਏ ਨਹੀਂ। ਮੈਟਰੋ ਨਹੀਂ। ਹਾਂ, ਕੀਤਾ ਕੀ ਹੈ? ਜਦੋਂ ਤੁਹਾਡੇ ਯਾਦ ਹੋਏਗਾ ਵਾਲੀਆ ਜੀ, ਕੋਵਿਡ ਦੇ ਵਿੱਚ Punjab ਦੀ GSDP ਗਿਰ ਗਈ, ਪੂਰੇ ਹਿੰਦੁਸਤਾਨ ਦੀ GDP ਗਿਰ ਗਈ, ਇਹਨਾਂ ਦੇ ਚਹੇਤੇ ਦੋ ਘਰਾਣਿਆਂ ਦੀ ਆਮਦਨ ਦੁੱਗਣੀ ਹੋਈ। ਆ ਤੁਸੀਂ ਦੇਖ ਹੀ ਰਹੇ ਹੋ ਕੋਵਿਸ਼ੀਲਡ ਦਾ ਕਿਆ ਕੁਝ ਨਿਕਲ ਕੇ ਆ ਰਿਹਾ ਇਹਨਾਂ ਦਾ ਬਾਹਰ। ਤੀਸਰੀ ਚੀਜ਼, ਇਲੈਕਟਰਲ ਬੌਂਡ ਦੀ ਇਹਨਾਂ ਨੇ ਇੱਕ ਬਹੁਤ ਇੱਕ ਵਧੀਆ ਗੱਲ ਕੀਤੀ ਸੀ, ਉਹਦੇ ਇਹਨਾਂ ਦਾ ਜਵਾਬ ਨਹੀਂ ਹੈ। ਹਿੰਡਨਬਰਗ ਦੇ ਰਿਪੋਰਟ ਦੇ ਮਾਮਲੇ 'ਚ ਸੁਪਰੀਮ ਕੋਰਟ 'ਚ ਕੀ ਕਹਿ ਰਹੇ ਸੀ? ਸਾਡੇ ਚਹੇਤਿਆਂ ਦੇ ਨਾਮ ਲੈ ਲਓ। ਪੰਜਵੀਂ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ, ਹੁਣ ਪਟਿਆਲੇ ਦੀ ਗੱਲ ਕਰਦੇ ਹਾਂ, ਪਟਿਆਲੇ ਦੀ ਗੱਲ ਕਰਦੇ ਹਾਂ।
ਗੱਲ ਹੀ ਕਰਨੀ।
ਪਟਿਆਲੇ ਦੇ ਵਿੱਚ ਸ਼੍ਰੀਮਤੀ ਪ੍ਰਨੀਤ ਕੌਰ ਜੀ 3 ਵਾਰ MP ਰਹਿ ਲਏ। ਕਿਆ ਗੰਦੇ ਨਾਲੇ ਦੀ ਸਮੱਸਿਆ ਹੱਲ ਹੋਈ ਪਟਿਆਲੇ ਦੀ? ਨਹੀਂ ਹੋਈ। 15 ਸਾਲਾਂ 'ਚ ਨਹੀਂ ਹੋਈ MP ਰਹਿੰਦੇ ਹੋਏ। ਕਿਆ ਹੜ੍ਹਾਂ ਦੀ ਸਮੱਸਿਆ ਹੱਲ ਹੋਈ? ਨਹੀਂ ਹੋਈ। ਇਹ ਦੱਸਣ ਕਿ 15 ਸਾਲ ਰਹਿੰਦੇ ਹੋਏ MP Preneet Kaur ji ਨੇ ਕਿੰਨੇ ਬੱਚਿਆਂ ਨੂੰ ਰੁਜ਼ਗਾਰ ਦਵਾਤਾ ਇੱਥੇ? ਚੀਚੀ ਹੁਣ ਅਗਲੀ ਸੁਣ ਲਓ, ਕਾਂਗਰਸ ਦੀ ਗੱਲ ਕਰਦਾ। ਕੈਪਟਨ ਅਮਰਿੰਦਰ ਸਿੰਘ ਜੀ ਇੱਥੇ 2 ਵਾਰੀ ਮੁੱਖ ਮੰਤਰੀ ਰਹਿ ਲਏ, ਪਟਿਆਲੇ ਦੇ ਆ ਨਾ। ਕਿੰਨੇ ਬੱਚਿਆਂ ਨੂੰ ਪਟਿਆਲੇ ਦੇ ਨੂੰ ਰੁਜ਼ਗਾਰ ਦਵਾਤਾ? ਕਿੰਨਾ ਇੱਥੇ ਵਿਕਾਸ ਕਰਾਤਾ?
ਅਗਰ ਮੈਂ ਤੁਹਾਡੀ ਗੱਲ ਤੋਂ ਅੱਗੇ ਲੈ ਕੇ ਜਾਊਂਗਾ।
ਇਹ ਮੁੱਦੇ ਲੋਕਾਂ ਦੇ ਕੀ ਹੈ ਸਰ?
ਪਟਿਆਲੇ ਦੇ ਬੱਚਿਆਂ ਨੂੰ ਰੁਜ਼ਗਾਰ ਜਾਂ Punjab? ਹਾਂ,
Punjab ਦੇ ਦੱਸ ਦੋ, ਮੈਂ ਤੁਹਾਨੂੰ ਉਹੀ ਦੱਸ ਹਾਂ, ਬਿਲਕੁਲ ਬਿਲਕੁਲ, Punjab ਦੇ ਦੱਸ ਦੋ।
ਮੈਰਿਟ ਬੇਸਡ।
ਇੱਕ ਚੀਜ਼ ਹੋਰ ਮੈਨੂੰ ਦੱਸ ਦਿਓ, ਇੱਕ ਵਾਰੀ ਤੁਹਾਡੇ ਯਾਦ ਹੋਏਗਾ ਕਿ ਖੁਦ ਕਾਂਗਰਸ ਪਾਰਟੀ ਦੇ MLA ਕਿਆ ਸ਼ੋਰ ਮਚਾਉਂਦੇ ਸੀ ਕਿ ਕੈਪਟਨ ਸਾਹਿਬ ਤਾਂ ਸਾਨੂੰ ਮਿਲਦੇ ਹੀ ਨਹੀਂ ਜੀ। ਔਰ ਦੂਜੀ ਗੱਲ, ਮਾਨ ਸਾਹਿਬ ਨੂੰ ਲੋਕ ਵੀ ਰੋਕ ਕੇ ਗੱਲਾਂ ਕਰ ਲੈਂਦੇ ਆ।
ਠੀਕ ਹੈ।
ਦੇਖੋ, ਪਹਿਲੀ ਗੱਲ ਤਾਂ ਇਹਨਾਂ ਨੇ ਕੈਪਟਨ ਦੀ ਕੀਤੀ ਵੀ ਅਸੀਂ ਮੰਨਦੇ ਹਾਂ ਕੈਪਟਨ ਨੇ ਕਾਂਗਰਸ ਦੀ ਪਿੱਠ 'ਚ ਛੁਰਾ ਮਾਰਿਆ, ਉਹ ਐਮਐਲਏ ਨੂੰ ਨਹੀਂ ਮਿਲਦਾ ਸੀ ਤਾਂ ਹੀ ਉਹਨੂੰ ਕੁਰਸੀ ਤੋਂ ਉਤਾਰਿਆ। ਹੁਣ ਭਗਵੰਤ ਮਾਨ ਦੀ ਗੱਲ ਕਰਦੇ ਆ, ਕਿੱਥੇ ਮਿਲਦਾ? ਬੈਰੀਕੇਡ ਤਾਂ ਲਾ ਦਿੰਦੇ ਨੇ, ਹਜ਼ਾਰ ਹਜ਼ਾਰ ਪੁਲਿਸ ਵਾਲਾ ਖੜਾ ਕਰ ਦਿੰਦੇ ਨੇ। ਸਿੱਧੂ ਮੂਸੇ ਵਾਲੇ ਦੇ ਘਰੇ ਅਫਸੋਸ ਕਰਨ ਗਿਆ, ਸਾਰਾ ਪਿੰਡ ਬਲੌਕ ਕਰਤਾ, ਨੈੱਟ ਬੰਦ ਕਰਤਾ। ਇੰਨਾ ਡਰ ਪੈ ਗਿਆ ਭਗਵੰਤ ਮਾਨ ਨੂੰ, ਕਹਿੰਦੇ ਲੋਕਾਂ ਨੂੰ ਖੜ ਕੇ ਮਿਲ ਲੈਂਦਾ। ਨਹੀਂ, ਪਟਿਆਲੇ ਦੀ ਗੱਲ ਕਰ, ਉਹਨੇ ਗੱਲ ਕੀਤੀ ਹੈ।
ਪਟਿਆਲੇ
ਹੁਣ ਪਟਿਆਲੇ ਦੀ ਇਹਨਾਂ ਦੀ ਗੱਲ ਕਰਨ ਲੱਗਾ, 2.25 ਸਾਲ ਹੋ ਗਏ, ਅਰਬਨ ਸਟੇਟ ਦੇ ਵਿੱਚ ਹੜ੍ਹ ਆਏ, ਵੱਡੇ ਵੱਡੇ ਸ਼ੋਰੂਮ ਹੜ ਗਏ, 20-20 ਕਰੋੜ ਦਾ ਨੁਕਸਾਨ ਹੋ ਗਿਆ, 5-5 ਕਰੋੜ ਦੀਆਂ ਕੋਠੀਆਂ ਡੁੱਬ ਗਈਆਂ। ਇਹਨਾਂ ਨੇ ਇੱਕ ਵੀ ਕਿਸੇ ਨੂੰ ਮੁਆਵਜ਼ਾ ਦਿੱਤਾ? ਅਜੇ ਵੀ ਫਰਨੀਚਰ ਗਲਿਆ ਪਿਆ ਹੈ, ਕੀ ਇਹਨਾਂ ਨੇ ਮੁਆਵਜ਼ਾ ਦਿੱਤਾ ਉਹਨਾਂ ਨੂੰ? ਇਹਨਾਂ ਨੂੰ ਇਹ ਪੁੱਛੋ। ਦੂਜੀ ਗੱਲ, ਜੇ ਇਹਨਾਂ ਨੇ ਵੱਡੀ ਨਦੀ ਦਾ ਹੱਲ ਕੀਤਾ ਹੁੰਦਾ, ਇਹਨਾਂ ਨੂੰ ਪਤਾ ਸੀ ਵੀ ਹੜ੍ਹ ਵੀ ਆ ਸਕਦੇ ਆ ਬਰਸਾਤਾਂ 'ਚ ਵੀ। ਉਹ ਸਾਰਾ ਬੰਨਾ ਕੱਚਾ ਸੀ, ਇੱਕ ਬੰਨਾ 15 ਫੁੱਟ ਉੱਚਾ ਤੇ ਇੱਕ ਬੰਨਾ ਬਿਲਕੁਲ ਕੱਚਾ, ਸਾਰਾ ਪਾਣੀ ਉਧਰ ਰੁੜ ਗਿਆ। ਉਹ ਸਰਕਾਰ ਇਹਨਾਂ ਦੀ ਸੀ, ਇਹਨਾਂ ਨੇ ਕਰਨਾ ਸੀ ਜਾਂ ਕਿਸੇ ਨੇ ਹੋਰ ਨੇ ਆ ਕੇ ਕਰਨਾ ਸੀ? ਇਹ ਹਾਂ, 2.5 ਸਾਲਾਂ 'ਚ ਮਹਾਰਾਜ ਬੰਨੇ ਪੱਕੇ ਤਾਂ ਇਹ ਦੋ ਨਦੀ ਦਾ ਬੰਨਾ ਤਾਂ 4 ਮਹੀਨਿਆਂ 'ਚ ਪੱਕਾ ਹੋ ਸਕਦਾ ਹੈ। 4 ਮਹੀਨੇ 'ਚ ਨਦੀ ਦਾ ਬੰਨਾ ਆਪਾਂ ਉੱਚਾ ਕਰ ਸਕਦੇ ਹਾਂ, 2.5 ਸਾਲ ਨਹੀਂ ਕਹਿ ਸਕਦੇ।
ਠੀਕ ਹੈ ਸਰ, ਇੱਕ ਮਿੰਟ ਸਰ, ਮੈਂ ਦੁਬਾਰਾ ਪਾਸੀ ਸਾਹਿਬ ਕੋ ਦੋ ਤੁਹਾਡੇ ਕੋਲ ਦੁਬਾਰਾ ਨਹੀਂ ਆਉਂਗਾ ਸਰ, ਫਿਰ ਵਿੱਚ ਬੋਲੋਗੇ ਤਾਂ ਪਲੀਜ਼ ਜਵਾਬ ਲੈ ਲੈਂਦੇ।
ਉਹਨਾਂ ਨੇ ਪਹਿਲਾਂ ਤਾਂ ਮੈਂ ਇਹਨਾਂ ਦਾ ਇਹ ਜਵਾਬ ਦੇਣਾ ਚਾਹੁੰਦਾ, Patiala ਲੋਕ ਸਭਾ ਦੇ ਵਿੱਚ 7,70,000 ਲੋਕਾਂ ਨੇ ਆਯੁਸ਼ਮਾਨ ਕਾਰਡ ਦਾ ਫਾਇਦਾ ਲਿੱਤਾ, ਜਿਹਦੇ ਵਿੱਚ ਹਰ ਸਾਲ 5 ਲੱਖ ਦਾ ਕਵਰ ਹੋ ਰਿਹਾ ਜੀ। ਅੱਜ ਜਿੱਥੇ ਇਹਨਾਂ ਦੇ ਹਸਪਤਾਲਾਂ ਦੇ ਵਿੱਚ ਦਵਾਈਆਂ ਨਹੀਂ ਮਿਲ ਰਹੀਆਂ, ਉੱਥੇ ਮੋਦੀ ਜੀ ਨੇ 5 ਲੱਖ ਦਾ ਮਦਦ ਦੇ ਕੇ ਗਰੀਬਾਂ ਦੇ ਵੱਡੇ ਵੱਡੇ ਇਲਾਜ ਕਰਾਤੇ, ਚਾਹੇ ਉਹ ਅੱਖ ਦਾ ਇਲਾਜ ਹੈ, ਚਾਹੇ ਉਹ ਗੋਡੇ ਚੇਂਜ ਹੈ। ਉਹ ਤੋਂ ਬਾਅਦ ਮੈਂ ਅੱਜ ਪਟਿਆਲੇ ਦੀ ਗੱਲ ਕਰਦੇ ਆ, ਅੱਜ ਪਟਿਆਲੇ ਦੀ ਗੱਲ ਕਰਦਾ, ਮਹਾਰਾਣੀ ਸਾਹਿਬ ਟੌਪ 10 ਐਮਪੀ ਦੇ ਵਿੱਚ ਆਉਂਦੇ ਆ ਜਿਨ੍ਹਾਂ ਨੇ ਫੰਡ ਯੂਜ਼ ਕੀਤਾ ਐਮਪੀ ਲੈਡ। ਇਹਨਾਂ ਦੇ ਵੀ ਐਮਪੀ ਰਹੇ ਆ। ਇਧਰੋਂ ਜਿਹੜੇ ਅੱਜ ਕੱਲ ਕਾਂਗਰਸ ਤੋਂ ਲੜ ਰਹੇ ਆ, ਇਹ ਵੀ ਐਮਪੀ ਸੀਗੇ ਇੱਕ ਵਾਰ। ਇਹਨਾਂ ਨੇ ਉਦੋਂ ਫੰਡ ਕਿਉਂ ਨਹੀਂ ਯੂਜ਼ ਕੀਤਾ ਜੀ? ਫੰਡ ਜਿੱਥੋਂ ਦੀ ਆਣਾ ਸੀਗਾ, ਇੱਕ ਜਗ੍ਹਾ ਤੋਂ ਫੰਡ ਆ ਰਿਹਾ, ਸਾਡੇ ਐਮਪੀ ਨੂੰ ਵੀ ਉੱਥੋਂ ਮਿਲ ਰਿਹਾ ਸੀ, ਇਹਨਾਂ ਦੇ ਐਮਪੀ ਨੂੰ ਵੀ, ਇਹ ਤਾਂ ਯੂਜ਼ ਨਹੀਂ ਕਰ ਪਾਏ। ਇਹ ਤਾਂ ਉਹ ਵਾਲੇ ਲੋਕ ਹੈ ਜਿਨ੍ਹਾਂ ਨੂੰ ਤਾਂ ਜੇ ਸਰਕਾਰ ਨੇ ਸਕੀਮ ਵੀ ਦੇਤੀ, ਇਹਨਾਂ ਨੂੰ ਪਬਲਿਕ ਤੱਕ ਤਾਂ ਪਹੁੰਚਾਣੀ ਹੋਣੀ। ਇਹਨਾਂ ਨੇ ਤਾਂ ਕੁੰਡੇ ਬੰਦ ਕਰਕੇ ਘਰੇ ਬੈਠ ਜਾਣਾ, ਬਸ ਵੋਟਾਂ ਮੰਗਣ ਚਲੇ ਜਾਓ, ਵੋਟਾਂ ਤੋਂ ਬਾਅਦ ਲੋਕਾਂ ਕੋਲ ਜਾਓਗੇ, ਉਹ ਜਾਣਾ ਨਹੀਂ। ਇਹਨਾਂ ਨੇ ਗੱਡੀਆਂ 'ਚ ਘੁੰਮ ਰਹੇ ਆ। ਆ ਤੁਹਾਡੇ ਉਰੇ ਹੀ ਦੇਖ ਲਓ।
ਮੈਂ ਗੱਡੀ ਆਪਾਂ ਗੱਡੀ ਗੱਡੀ ਲਈ ਜਾਂਦੇ, ਚਲੋ ਠੀਕ ਹੈ, ਉਹ ਸਰਕਾਰੀ ਗੱਡੀ, ਉਹਨਾਂ ਗੱਲ ਠੀਕ ਹੈ, ਸਰਕਾਰੀ 'ਚ ਨਹੀਂ ਘੁੰਮਣਾ ਜਾਣਾ, ਚਲੋ ਤੁਹਾਡੇ ਆਪਣੇ ਆਪਣੇ ਸਾਧਨ ਦੀ ਗੱਲ ਹੋ ਰਹੀ ਹੈ, ਪਰ ਆਪਾਂ ਹਾਂ ਸਰ, ਹਾਂ ਉਹ ਠੀਕ ਹੈ, ਸਮਝ ਗਿਆ ਆਪਾਂ, ਠੀਕ ਹੈ ਸਰ, ਸੁਣ ਤਾਂ ਲਓ ਸਰ, ਸਵਾਲ ਸੁਣੋਗੇ ਤਾਂ ਹੀ ਗੱਲ ਬਣੇਗੀ।
ਹਾਂਜੀ, ਹਾਂ, ਨਹੀਂ, ਅਸੀਂ ਸਰਕਾਰੀ ਦੀ ਗੱਲ ਕਰ ਰਹੇ ਹਾਂ ਜੀ, ਸਰਕਾਰੀ ਦੀ ਗੱਲ ਕਰ ਰਹੇ ਹਾਂ। ਬਸ ਆਪਣਾ ਕਦੇ ਵੀ ਜਾ ਸਕਦਾ ਹੈ।
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ ਆ ਰਹੇ ਸਰ, ਇੱਕ ਮਿੰਟ ਆ ਰਹੇ, ਇੱਕ ਮਿੰਟ ਆ ਰਹੇ ਸਰ, ਇੱਕ ਮਿੰਟ ਆ ਰਹੇ, ਇੱਕ ਮਿੰਟ ਆ ਰਹੇ, ਇੱਕ ਮਿੰਟ ਆ ਰਹੇ ਸਰ, ਜਵਾਬ ਤੁਹਾਡੇ ਸਾਰੇ ਤੋਂ ਲੈਣੇ ਆ। ਪਟਿਆਲੇ ਦੇ ਲੋਕਾਂ ਦੀਆਂ ਜਿਹੜੀਆਂ ਮੂਲ ਭੂਤ ਜਿਹੜੀਆਂ ਬੇਸਿਕ ਨੈਸੈਸਿਟੀਜ਼ ਹੈ, ਪ੍ਰੋਬਲਮਸ ਹੈ, ਕਿ ਉਹਨਾਂ ਦਾ ਹੱਲ ਹੋਇਆ? ਸਵਾਲ ਤਾਂ ਇਹ ਹੈ। ਜਿਹੜਾ ਉਹਨਾਂ ਨੇ ਕਿਹਾ ਕਿ ਇੰਨੇ ਲੋਕਾਂ ਨੂੰ ਆਯੁਸ਼ਮਾਨ ਸਕੀਮ ਦਾ ਫਾਇਦਾ ਹੋਇਆ, ਠੀਕ ਹੈ, ਲੋਕਾਂ ਨੂੰ ਮਿਲਿਆ ਨਾ। ਉਹ ਕਹਿ ਰਹੇ ਹੈ ਕਿ ਅਗਰ ਦੁਪਹਿਰ ਤੱਕ ਜਿਹੜਾ ਹੈਗਾ ਮੁਹੱਲਾ ਕਲੀਨਿਕ ਖੁੱਲਦਾ, ਲੋਕਾਂ ਨੂੰ ਕੁਝ ਮਿਲ ਰਿਹਾ, ਠੀਕ ਹੈ, ਪਰ ਮਿਲਣਾ ਤਾਂ ਚਾਹੀਦਾ। ਗੱਲ ਉਸ ਦੀ ਹੋ ਰਹੀ ਹੈ ਕਿ ਪਟਿਆਲੇ ਕਨਸਟੀਚੁਐਂਸੀ ਦੇ ਲੋਕਾਂ ਨੂੰ, ਚਾਹੇ ਪਿੰਡ 'ਚ ਰਹਿੰਦੇ ਆ, ਭਾਵੇਂ ਸ਼ਹਿਰ 'ਚ ਰਹਿੰਦੇ ਆ, ਭਾਵੇਂ ਰੂਰਲ 'ਚ, ਕਿੱਥੇ ਵੀ ਰਹਿੰਦੇ ਆ, ਉਹਨਾਂ ਨੂੰ ਸਹੂਲਤਾਂ ਮਿਲ ਰਹੀਆਂ। ਇਹ ਗੱਲ ਹੈ ਜਿਹੜੀ ਇਹ ਤੁਹਾਡੇ ਤੋਂ ਜਾਣਨੀ, ਇਹ ਮਿਲ ਰਹੀ ਆ ਰਿਹਾ ਜੀ, ਪਲੀਜ਼ ਸਭ ਦੀ ਵਾਰੀ ਬਰਾਬਰ ਸਹੂਲਤਾਂ ਸਭ ਨੂੰ ਬਰਾਬਰ ਮਿਲਦੀਆਂ।
ਜੀ ਜੀ, ਜੀ ਬਿਲਕੁਲ ਵੀ ਨਹੀਂ ਮਿਲ ਰਹੀਆਂ ਜੀ, ਸਹੂਲਤਾਂ ਮਿਲ ਹੀ ਨਹੀਂ ਰਹੀਆਂ, ਬਹੁਤ ਬੁਰਾ ਹਾਲ ਹੋਇਆ ਹੋਇਆ ਹੈ। ਮੈਂ ਇੱਕ ਕੁਐਸਚਨ ਹੈ ਜੀ।
ਤੁਹਾਨੂੰ ਕਿਹੜੀ ਸਹੂਲਤ ਚਾਹੀਦੀ ਹੈ ਜਿਹੜੀ ਨਹੀਂ ਮਿਲੀ?
ਕੋਈ ਨਹੀਂ, 1000 ਰੁਪਇਆ ਨਹੀਂ, ਨਹੀਂ, ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ।
ਦੇਖੋ ਜੀ, ਇਹਨੇ ਦੇਖੋ, ਹਾਂ, ਮਹਿਲਾਵਾਂ ਨੂੰ 1000 ਰੁਪਏ ਚਾਹੀਦਾ, ਉਹ ਦਿੱਤਾ ਨਹੀਂ ਭਗਵੰਤ ਮਾਨ ਨੇ ਤੱਕ।
ਮਹਿਲਾਵਾਂ ਵਾਲੇ ਚਲੋ।
ਸਾਨੂੰ ਨਹੀਂ ਚਾਹੀਦਾ ਸਾਡੇ।
ਦੇਖੋ, ਦੇਖੋ, 1000 ਰੁਪਿਆ, 1000 ਰੁਪਿਆ ਦੇਖੋ, ਮਹਿਲਾਵਾਂ ਨੂੰ ਵਾਅਦਾ ਕੀਤਾ ਸੀ, ਉਹ ਮਿਲਣਾ ਚਾਹੀਦਾ, ਕਿਉਂਕਿ ਝੂਠਾ ਵਾਅਦਾ ਕਰਕੇ ਆਏ ਨੇ ਸੱਤਾ 'ਚ, ਹਲੇ ਤੱਕ ਤੇ ਇਹੀ ਪ੍ਰੂਵ ਹੋ ਰਿਹਾ ਇਹਨਾਂ ਦਾ। ਪਰ ਉਸ ਤੋਂ ਵੀ ਸੈਂਸਿਟਿਵ ਜਿਹੜਾ ਸਵਾਲ ਇਸ ਵਕਤ ਹੈਗਾ, ਉਹ ਉਹਨਾਂ ਮਾਵਾਂ ਨੇ ਪੁੱਛਣਾ ਹੈ ਜੀ, ਜਿਨ੍ਹਾਂ ਦੇ ਬੱਚੇ ਚਿੱਟਾ ਪੀ ਪੀ ਕੇ, ਨਸ਼ਾ ਕਰ ਕਰਕੇ ਮਰ ਗਏ, ਜੋ ਕਿ ਇਹਨਾਂ ਨੇ ਵਾਅਦਾ
ਜਵਾਬ ਲਵਾਂ।
ਕੀਤਾ ਸੀ ਕਿ ਚੁੱਪ ਕਰ ਜਾਓ ਜੀ, ਗੱਲ ਸੁਣਨ ਦਿਓ, ਚੁੱਪ, ਕਿ 3 ਮਹੀਨੇ ਦੇ ਵਿੱਚ ਇਹਨਾਂ ਨੇ ਨਸ਼ਾ ਖਤਮ ਕਰਨਾ ਸੀ, 3 ਮਹੀਨੇ 'ਚ ਨਸ਼ਾ ਖਤਮ ਕਰਨਾ ਸੀ।
ਤੁਹਾਡੇ ਮੰਤਰੀ ਦੇ ਤਾਂ ਪਰਚਾ ਹੋਇਆ ਪਿਆ, ਪਹਿਲਾਂ ਉਹਨਾਂ ਦਾ ਖਹਿੜਾ ਛੁਡਾ ਲਓ।
ਹੁਣ ਅੱਜ 2 ਸਾਲ ਤੋਂ ਵੱਧ ਸਮਾਂ ਹੋ ਗਿਆ ਤੇ ਅੱਜ ਵੀ।
ਬਿਲਕੁਲ, ਮੈਂ ਇਹਨਾਂ ਨੂੰ ਇੱਕ ਚੀਜ਼ ਦੱਸਣਾ ਚਾਹ ਰਿਹਾ ਕਿ 2012 ਚ ਸ਼੍ਰੋਮਣੀ ਅਕਾਲੀ ਦਲ ਦਾ ਚੋਣ ਮਨੋਰਥ ਪੱਤਰ ਚੱਕੋ। 2012 ਤੋਂ 17 ਇਹਨਾਂ ਦੀ ਸਰਕਾਰ ਰਹੀ। ਇਹ ਕਹਿੰਦੇ ਸੀ 10ਵੀਂ ਦੀ ਕੁੜੀਆਂ ਨੂੰ ਸਾਈਕਲੀਆਂ ਦੇਵਾਂਗੇ, ਸੁਣ ਲਓ ਜੀ, ਪਲੱਸ 2 ਦੀ ਕੁੜੀਆਂ ਨੂੰ ਅਸੀਂ ਸਕੂਟੀਆਂ ਦੇਵਾਂਗੇ, ਨਹੀਂ ਦਿੱਤੀਆਂ। 2017 ਤੋਂ 22 ਕਾਂਗਰਸ ਦੀ ਸਰਕਾਰ ਰਹੀ, ਘਰ ਘਰ ਨੌਕਰੀ ਦੇ ਝੂਠੇ ਲਾਰੇ, ਫਾਰਮ ਭਰਾਏ, ਨਹੀਂ ਦਿੱਤੇ। ਸਾਨੂੰ 2 ਸਾਲ ਹੋਏ, ਸੁਣ ਲਓ, ਸਾਨੂੰ 2 ਸਾਲ ਹੋਏ, 70% ਗਰੰਟੀਆਂ ਪੂਰੀਆਂ ਕੀਤੀਆਂ।
ਸਾਈਕਲਾਂ ਦਿੱਤੀਆਂ, ਸਾਈਕਲ।
ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਇਹ
ਸਮਾਂ ਖਤਮ ਹੋ ਗਿਆ।